ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਕਮੈਂਟ ਦੇ ਵਿੱਚ ਦੱਸਣ ਕਿ ਜਿਹੜਾ ਹੈ ਆਵਾਜ਼ ਔਰ ਵੀਡੀਓ ਜਿਹੜੀ ਉਹਨਾਂ ਤੱਕ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਹੈ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਆਪਣਾ ਜਿਹੜਾ ਪੱਕਾ ਮੋਰਚਾ ਹੈ, ਉਹ ਮੋਹਾਲੀ ਪਿਛਲੇ 118 ਦਿਨਾਂ ਤੋਂ, 19 ਦਿਨਾਂ ਤੋਂ ਚੱਲ ਰਿਹਾ ਹੈ, ਪਰ ਕੇਡਰ ਦੀ ਗਿਣਤੀ ਲਗਾਤਾਰ ਇੱਥੇ ਮੇਨਟੇਨ ਕਰਨ ਦੀ ਗੱਲ ਕਰ ਰਹੇ ਹਾਂ, ਪਰ ਜਿੰਨਾ ਕੁ ਕੇਡਰ ਸਾਥ ਪਹਿਲਾਂ ਦੇ ਰਿਹਾ ਸੀ, ਓਨਾ ਕੁ ਕੇਡਰ ਵੀ ਹੈ ਜਿਹੜਾ ਉਹ ਹੁਣ ਸਾਥ ਦੇ ਰਿਹਾ ਹੈ। ਪਿਛਲੇ ਅੱਜ 10 ਦਿਨ ਪਹਿਲਾਂ ਆਪਾਂ ਇੱਕ ਮੈਸੇਜ ਜਿਹੜਾ ਉਹ ਗਰੁੱਪਾਂ ਦੇ ਵਿੱਚ ਪਾਇਆ ਸੀ ਕਿ 21 ਦਸੰਬਰ ਨੂੰ ਸੀਐਮ ਦੇ ਕੋਠੀ ਦਾ ਜਿਹੜਾ ਹੈ ਉਹ ਚੰਡੀਗੜ੍ਹ ਵਿਖੇ ਘਿਰਾਓ ਕੀਤਾ ਜਾਏਗਾ, ਜੇਕਰ ਸਾਡੀਆਂ ਫਾਈਲਾਂ ਦਾ ਅਗਲਾ ਪ੍ਰੋਸੈਸ ਜਿਹੜਾ, ਭਰਤੀਆਂ ਦਾ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਨਹੀਂ ਕੀਤਾ ਜਾਂਦਾ, ਤਾਂ ਪ੍ਰੋਸੈਸ ਜਿਹੜਾ ਸ਼ੁਰੂ ਨਹੀਂ ਕੀਤਾ ਜਾਂਦਾ। ਤਾਂ 21 ਦਸੰਬਰ ਨੂੰ ਅੱਜ ਉਹ ਹੈ ਦਿਨ ਐਤਵਾਰ ਨੂੰ ਜੋ ਪ੍ਰੋਟੈਸਟ ਰੱਖਿਆ ਗਿਆ ਸੀ, ਜੋ ਸਾਥੀ, ਜੋ ਭੈਣਾਂ ਧਰਨੇ ਤੇ ਪਹੁੰਚੀਆਂ ਨੇ, ਉਹਨਾਂ ਦਾ ਯੂਨੀਅਨ ਜਿਹੜਾ ਹੈ 5994 ਬੈਕਲੌਗ ਯੂਨੀਅਨ ਜੋ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ। ਔਰ ਜੋ ਸਾਥੀ ਹਲੇ ਬਿਲਕੁਲ ਸ਼ਰਮ ਧਾਰ ਕੇ ਜਿਹੜੀ ਇਹ ਉਹ ਘਰਾਂ 'ਚ ਬੈਠੇ ਨੇ, ਉਹਨਾਂ ਦਾ ਵੀ ਯੂਨੀਅਨ ਧੰਨਵਾਦ ਕਰਦੀ ਹੈ ਕਿ ਉਹ ਸਾਥ ਦੇਣ ਦੀ ਬਜਾਏ ਜਿਹੜਾ ਹੈ ਘਰਾਂ ਦੇ ਵਿੱਚ ਬੈਠੇ ਨੇ, ਜਦੋਂ ਕਿ ਹੁਣ ਜਿਹੜੀ ਲੜਾਈ ਹੈ ਉਹ ਬਿਲਕੁਲ ਸਿਖਰਾਂ ਤੇ ਆ ਚੁੱਕੀ ਹੈ। ਸਾਥੀਓ, ਅੱਜ ਦੇ ਪ੍ਰੋਟੈਸਟ ਦੇ ਵਿੱਚ ਜੋ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਉਹਨਾਂ ਦੇ ਹਰ ਸਵਾਲ ਦਾ ਜਿਹੜਾ ਜਵਾਬ ਹੈ ਉਹ ਉੱਥੇ ਦਿੱਤਾ ਗਿਆ। ਔਰ ਅੱਜ ਦੇ ਜੇ ਇਹਨਾਂ ਦੇ ਸਾਥੀਆਂ ਦੀ ਮਿਹਨਤ ਸਦਕਾ ਕੱਲ੍ਹ ਦੀਆਂ ਦੋ ਮੀਟਿੰਗਾਂ ਜਿਹੜੀਆਂ ਨੇ ਉਹ ਯੂਨੀਅਨ ਨੂੰ ਪ੍ਰਾਪਤ ਹੋਈਆਂ ਨੇ। ਕੱਲ੍ਹ ਦੀਆਂ ਦੋ ਮੀਟਿੰਗਾਂ ਦੇ ਵਿੱਚ ਇਹ ਆਸ਼ਵਾਸਨ ਮਿਲਿਆ ਕਿ ਤੁਹਾਡਾ ਕੋਈ ਨਾ ਕੋਈ ਹੱਲ ਉਹ ਕੀਤਾ ਜਾਏਗਾ। ਤਾਂ ਸਾਥੀਓ, ਜੋ ਸਾਥੀ ਅਜੇ ਘਰੇ ਬੈਠੇ ਨੇ, ਉਹਨਾਂ ਨੂੰ ਇਹ ਬੇਨਤੀ ਹੈ, ਮੀਟਿੰਗਾਂ ਦਾ ਮਾਹੌਲ ਤੁਹਾਡੇ ਸਾਥ ਦੇ ਨਾਲ ਹੀ ਪੋਜ਼ਿਟਿਵ ਬਣਦਾ ਹੈ। ਮੀਟਿੰਗਾਂ ਕਰਨ ਦਾ ਜੋ ਵੀ ਸਮਾਂ ਉਹ ਜੋ ਸਾਥੀ ਅੱਜ ਇੱਥੇ ਪਹੁੰਚੇ ਨੇ, ਉਹਨਾਂ ਦੇ ਇਕੱਠ ਦੇ ਬਦੌਲਤ ਹੀ ਯੂਨੀਅਨ ਨੂੰ ਪ੍ਰਾਪਤ ਹੋਇਆ ਹੈ ਔਰ ਯੂਨੀਅਨ ਇਹਨਾਂ ਦੀ ਹਮੇਸ਼ਾ ਹੀ ਰਿਣੀ ਰਹੇਗੀ। ਤਾਂ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਘਰਾਂ ਦੇ ਵਿੱਚ ਹੁਣ ਬੈਠਣ ਦਾ ਸਮਾਂ ਨਹੀਂ ਹੈ। ਸਾਰੇ ਸਾਥੀ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਧਰਨੇ ਵਿੱਚ ਸ਼ਮੂਲੀਅਤ ਕਰਨ, ਤਾਂ ਜੋ ਜਿਹੜਾ ਹੈ ਆਪਾਂ ਆਪਦੀ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਾ ਸਕੀਏ। ਪਰ ਹੋ ਇਸ ਦੇ ਉਲਟ ਰਿਹਾ ਹੈ। ਸਾਥੀ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੈਠੇ ਨੇ। ਕਾਫੀ ਵੱਡੀ ਮਾਤਰਾ ਵਿੱਚ ਜਿਹੜੇ ਸਾਥੀ ਜਿਹੜੇ ਪਹਿਲਾਂ ਸਾਥ ਦੇਣ ਧਰਨੇ ਤੇ ਆਏ ਸੀ, ਪਰ ਹੁਣ ਉਹ ਘਰਾਂ ਵਿੱਚ ਬੈਠੇ ਨੇ। ਉਹਨਾਂ ਨੂੰ ਸ਼ਾਇਦ ਪਤਾ ਨਹੀਂ ਠੰਡ ਜ਼ਿਆਦਾ ਲੱਗ ਰਹੀ ਹੈ, ਪਰ ਜੋ ਸਾਥੀ ਇੱਥੇ ਧਰਨੇ ਦੇ ਉੱਤੇ ਬੈਠੇ ਨੇ, ਉਹਨਾਂ ਨੂੰ ਠੰਡ ਜਿਹੜੀ ਹੈ ਉਹ ਨਹੀਂ ਲੱਗ ਰਹੀ।
ਦੇਖੋ, ਇਹ ਵੀ ਤੁਹਾਡੇ ਤਰ੍ਹਾਂ ਉਸੇ ਭਰਤੀ ਦਾ ਹਿੱਸਾ ਨੇ, ਜਿਹੜੀ ਭਰਤੀ ਦਾ ਤੁਸੀਂ ਹਿੱਸਾ ਹੋ। ਨੌਕਰੀ ਤੁਸੀਂ ਲੈਣੀ ਹੈ, ਨੌਕਰੀ ਅਸੀਂ ਲੈਣੀ ਹੈ। ਤਾਂ ਤੁਹਾਨੂੰ ਅਸੀਂ ਵਾਰ-ਵਾਰ ਪਿਛਲੇ ਲੰਮੇ ਸਮੇਂ ਤੋਂ ਔਰ ਆ ਪਿਛਲੇ 10 ਦਿਨਾਂ ਤੋਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ 21 ਤਰੀਕ ਨੂੰ ਜੋ ਆਪਣਾ ਧਰਨਾ ਸੀ, ਉਸ ਨੂੰ ਸਫਲ ਬਣਾਓ ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਇੱਥੇ ਪਹੁੰਚੋ, ਤਾਂ ਜੋ ਭਰਤੀ ਦਾ ਪ੍ਰੋਸੈਸ ਜਿਹੜਾ ਹੈ ਆਪਾਂ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਸਕੀਏ। ਅੱਜ ਇਹਨਾਂ ਸਾਥੀਆਂ, ਇਹਨਾਂ ਭੈਣਾਂ ਦੀ ਬਦੌਲਤ ਯੂਨੀਅਨ ਨੂੰ ਜੋ ਮੀਟਿੰਗਾਂ ਪ੍ਰਾਪਤ ਹੋਈਆਂ ਨੇ, ਕੱਲ੍ਹ ਉਸ ਮੀਟਿੰਗਾਂ ਨੂੰ ਕੀਤਾ ਜਾਏਗਾ, ਨਹੀਂ ਤਾਂ ਮੰਗਲਵਾਰ ਨੂੰ ਫਿਰ ਜਿਹੜਾ ਇਹਨਾਂ ਸਾਰਿਆਂ ਦੇ ਸਾਥ ਦੇ ਨਾਲ ਇੱਕ ਗੁਪਤ ਐਕਸ਼ਨ ਜਿਹੜਾ ਹੈ ਉਹ ਯੂਨੀਅਨ ਵੱਲੋਂ ਪਲਾਨ ਕੀਤਾ ਗਿਆ, ਉਸ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾਏਗਾ। ਔਰ ਜੇ ਗੁਪਤ ਐਕਸ਼ਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਹੋ ਜਾਂਦਾ ਹੈ, ਉਹ ਉਸ ਦੀ ਜ਼ਿੰਮੇਵਾਰ ਜਿਹੜਾ ਹੈ ਸਰਕਾਰ ਔਰ ਇੱਥੋਂ ਦਾ ਡਿਪਾਰਟਮੈਂਟ ਦੇ ਅਧਿਕਾਰੀ ਹੋਣਗੇ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ, 120 ਦਿਨਾਂ ਦਾ ਸਮਾਂ ਹੋ ਗਿਆ, ਅਸੀਂ ਜਿਹੜਾ ਹੈ ਉਹ ਇੱਥੇ ਸਮਾਂ ਕੱਟ ਰਹੇ ਹਾਂ ਔਰ ਲਾਰੇ ਦੇ ਲਾਰੇ ਜਿਹੜਾ ਹੈ ਉਹ ਸਾਨੂੰ ਸਰਕਾਰ ਜਿਹੜੀ ਹੈ ਉਹ ਦੇ ਰਹੀ ਹੈ। ਸੋ ਹੁਣ ਸਾਡੇ ਜਿਹੜਾ ਹੈ ਉਹ ਜਿਹੜਾ ਬੰਨ੍ਹ ਹੈ ਸਬਰ ਦਾ, ਉਹ ਟੁੱਟਦਾ ਜਾ ਰਿਹਾ ਹੈ, ਕਿਉਂਕਿ ਹਰ ਪੱਖ ਤੋਂ ਜਿਹੜਾ ਹੈ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠੰਡ ਵਿੱਚ, ਪਹਿਲਾਂ ਗਰਮੀਆਂ ਦੇ ਦਿਨਾਂ ਸੀ, ਹੁਣ ਠੰਡ ਦੇ ਦਿਨ ਨੇ, ਪਰ ਹੁਣ ਜਿਹੜਾ ਸਬਰ ਦਾ ਬੰਨ੍ਹ ਹੈ ਟੁੱਟ ਗਿਆ ਹੈ। ਜਿਹੜਾ ਗੁਪਤ ਐਕਸ਼ਨ ਹੈ ਉਹ ਕਿਤੇ ਵੀ ਲਗਾਇਆ ਜਾ ਸਕਦਾ ਹੈ, ਭਾਵੇਂ ਉਹ ਗੰਭੀਰਪੁਰ ਹੋਵੇ ਸਿੱਖਿਆ ਮੰਤਰੀ ਜੀ ਦੇ ਪਿੰਡ, ਭਾਵੇਂ ਉਹ ਮੋਹਾਲੀ ਹੋਵੇ, ਭਾਵੇਂ ਉਹ ਸੰਗਰੂਰ ਹੋਵੇ, ਆਪਣੇ ਸੀਐਮ ਸਾਹਿਬ ਜੀ ਦਾ ਪਿੰਡ ਹੋਵੇ, ਭਾਵੇਂ ਉਹ ਮੋਹਾਲੀ ਚੰਡੀਗੜ੍ਹ ਦੇ ਵਿੱਚ ਸੀਐਮ ਸਾਹਿਬ ਦੀ ਕੋਠੀ ਹੋਵੇ। ਇਹ ਜਿਹੜਾ ਗੁਪਤ ਐਕਸ਼ਨ ਹੈ ਉਹ ਇੱਕ ਥਾਂ ਤੇ ਕਿਤੇ ਵੀ ਲਗਾਇਆ ਜਾ ਸਕਦਾ ਹੈ। ਇਸ ਵਾਸਤੇ ਕੇਡਰ ਨੂੰ ਬੇਨਤੀ ਹੈ ਵੀ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਯੂਨੀਅਨ ਦਾ ਸਾਥ ਦੇਣ ਵਾਸਤੇ ਜਿਹੜਾ ਤੁਸੀਂ ਉਹ ਧਰਨੇ ਦੇ ਉੱਤੇ ਪਹੁੰਚੋ, ਤਾਂ ਜੋ ਜਿਹੜਾ ਆਪਾਂ ਭਰਤੀ ਦੇ ਅਗਲੇ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਸਕੀਏ ਅਤੇ ਆਪਦੇ ਆਪਾਂ ਵੀ ਜਿਹੜਾ ਸਕੂਲਾਂ ਵਿੱਚ ਜਾਈਏ, ਕਿਉਂਕਿ ਹੁਣ ਕਾਫੀ ਲੰਬਾ ਸਮਾਂ ਹੋ ਗਿਆ, ਪਿਛਲੇ ਲੰਮੇ ਸਮੇਂ ਤੋਂ ਆਪਾਂ ਆਪਦੇ ਆਰਡਰਾਂ ਦੇ, ਨਿਯੁਕਤੀ ਪੱਤਰਾਂ ਦੇ ਆਪਾਂ ਵੇਟ ਕਰ ਰਹੇ ਹਾਂ। ਤਾਂ ਹੁਣ ਆਪਣਾ ਫਰਜ਼ ਬਣਦਾ ਹੈ, ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਪਹਿਲਾਂ ਬੜੇ ਬਹਾਨੇ ਲਗਾ ਲਏ ਉਹ ਸਾਥੀਆਂ ਨੇ ਵੀ ਜਿਹੜੇ ਸਾਥੀ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਨੇ ਵੀ ਸਾਨੂੰ ਸਕੂਲਾਂ ਤੋਂ ਛੁੱਟੀ ਨਹੀਂ ਮਿਲਦੀ। ਤਾਂ ਸਾਥੀਓ, ਹੁਣ ਤੁਸੀਂ ਦੇਖੋ, ਕੱਲ੍ਹ ਸਕੂਲਾਂ ਵਿੱਚ ਵੀ ਛੁੱਟੀਆਂ ਪੈਣ ਜਾ ਰਹੀਆਂ ਨੇ। ਤਾਂ ਹੁਣ ਤੁਹਾਡਾ ਫਰਜ਼ ਬਣਦਾ ਹੈ ਵੀ ਤੁਸੀਂ ਆ ਕੇ ਯੂਨੀਅਨ ਦਾ ਸਾਥ ਦਿਓ, ਤਾਂ ਜੋ ਆਪਾਂ ਆਪਦੀ ਭਰਤੀ ਦੀਆਂ ਮੰਗਾਂ ਨੂੰ ਪੂਰਾ ਕਰਵਾ ਸਕੀਏ ਔਰ ਆਪਾਂ ਵੀ ਆਪਦੇ ਨਿਯੁਕਤੀ ਪੱਤਰ ਨੂੰ ਜਿਹੜੇ ਆਪਣੇ ਅਸਲੀ ਸਕੂਲ ਨੇ, ਜੋ ਸਕੂਲ ਆਪਣੇ ਸਰਕਾਰੀ ਅਸਲੀ ਸਕੂਲ ਨੇ, ਜਿੱਥੇ ਜਾ ਕੇ ਤੁਸੀਂ ਰੁਜ਼ਗਾਰ ਤੁਹਾਡਾ ਪੱਕਾ ਹੋਣਾ ਹੈ, ਉਹਨਾਂ ਸਕੂਲਾਂ ਦੇ ਵਿੱਚ ਜਾ ਸਕੀਏ। ਤਾਂ ਇਹਨਾਂ ਇੱਕ ਸਾਥੀਓ, ਕੱਲ੍ਹ ਵੀ ਤੁਹਾਨੂੰ ਇੱਕ ਗੱਲ ਕਰੀ ਸੀ ਵੀ ਧਰਨਾ ਲਗਾਤਾਰ ਸਾਥ ਇੱਥੇ ਚੱਲ ਰਿਹਾ ਹੈ ਔਰ ਲਗਾਤਾਰ ਜਿਹੜੇ ਇੱਥੇ ਧਰਨੇ ਦੇ ਵਿੱਚ ਖਰਚਾ ਜਿਹੜਾ ਹੈ ਉਹ ਹੋ ਰਿਹਾ ਹੈ। ਅੱਜ ਵੀ ਇੱਕ ਸਾਥੀ ਪਹੁੰਚੇ ਨੇ, ਭੈਣਾਂ ਪਹੁੰਚੀਆਂ ਨੇ, ਇਹਨਾਂ ਦਾ ਰਹਿਣ ਦਾ ਇੱਥੇ ਇੰਤਜ਼ਾਮ ਕੀਤਾ ਗਿਆ ਹੈ, ਤਾਂ ਖਰਚਾ ਹੋ ਰਿਹਾ ਹੈ। ਤਾਂ ਜਿਹੜੇ ਵੀ ਸਾਥੀ ਘਰਾਂ 'ਚ ਬੈਠੇ ਨੇ, ਦੇਖੋ ਥੋੜ੍ਹਾ ਥੋੜ੍ਹਾ ਸਹਿਯੋਗ ਫੰਡ ਦਾ ਜ਼ਰੂਰ ਕਰੋ, ਤਾਂ ਜੋ ਜਿਹੜਾ ਹੈ ਧਰਨੇ ਨੂੰ ਸਹੀ ਤਰੀਕੇ ਦੇ ਨਾਲ ਚਲਾਇਆ ਜਾ ਸਕੇ। ਅਗਲੀ ਜਾਣਕਾਰੀ ਸਾਥੀ ਅਜੀਤ ਮਾਨਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ਅੱਜ 21 ਦਸੰਬਰ 2025 ਆ ਤੇ ਦਸੰਬਰ 2021 ਦੇ ਵਿੱਚ ਆਪਣੀ ਜਿਹੜੀ 5994 ਭਰਤੀ ਆ, ਉਸ ਦੀ ਐਡਵਰਟਾਈਜ਼ਮੈਂਟ ਆਈ ਸੀਗੀ ਅਖਬਾਰ ਦੇ ਵਿੱਚ। ਆਪਣੇ ਇਸ ਮਹੀਨੇ ਦੇ ਵਿੱਚ ਲਗਭਗ ਆਪਾਂ ਨੂੰ 4 ਸਾਲ ਹੋ ਗਏ ਆ। 4 ਸਾਲਾਂ ਦੇ ਵਿੱਚ ਤੁਸੀਂ ਦੇਖ ਲਓ, ਜੇ ਕੋਈ ਉਦੋਂ 26 ਸਾਲ ਦਾ ਸੀ, ਅੱਜ ਉਹ 30 ਦਾ ਹੋ ਗਿਆ। ਜੇ ਉਦੋਂ 30 ਦਾ ਸੀ, ਅੱਜ ਉਹ 34 ਦਾ ਹੋ ਗਿਆ। ਜੇ ਕੋਈ ਕੁੜੀ ਉਦੋਂ ਇਹ ਗੱਲ ਸੋਚਦੀ ਸੀ ਵੀ ਮੈਂ ਅੱਜ ਨੌਕਰੀ ਲੱਗ ਜੂੰਗੀ, ਸਾਲ ਨੂੰ ਨੌਕਰੀ ਲੱਗ ਜੂੰਗੀ, ਇਦੂੰ ਬਾਅਦ ਚੋਂ ਮੇਰਾ ਵਿਆਹ ਜਿਹੜਾ ਵਧੀਆ ਘਰੇ ਹੋਊਗਾ, ਜਾਂ ਕੋਈ ਮੁੰਡਾ ਇਹ ਸੋਚਦਾ ਸੀ ਵੀ ਮੈਂ ਆਪਦੇ ਘਰ ਦੇ ਹਾਲਾਤ ਜਿਹੜੇ ਉਹ ਵਧੀਆ ਕਰ ਦੂੰਗਾ, ਛੇਤੀ ਕਰ ਦੂੰਗਾ, ਤਾਂ ਤੁਸੀਂ ਇਹ ਗੱਲ ਦੇਖ ਲਓ ਵੀ ਅੱਜ 4 ਸਾਲ ਹੋ ਗਏ ਆਪਾਂ ਨੂੰ। 4 ਸਾਲਾਂ ਦੇ ਵਿੱਚ ਤੁਹਾਡੇ ਘਰ ਦੇ ਹਾਲਾਤ, ਜਿਹੜੀਆਂ ਕੁੜੀਆਂ ਦੀ ਉਮਰ ਵੱਡੀ ਹੋ ਗਈ, ਵਿਆਹੀਆਂ ਗਈਆਂ, ਉਹਨਾਂ ਦੇ ਹਾਲਾਤ ਕੀ ਨੇ? ਜੇ ਤੁਸੀਂ ਇਹੋ ਜਿਹੜਾ ਸਮਾਂ ਗਾ ਹੋਰ ਵਧਾਉਣਾ ਚਾਹੁੰਦੇ ਤਾਂ ਤੁਸੀਂ ਘਰੇ ਬੈਠੇ ਰਹੋ, ਪਰ ਜਿਹੜਾ ਆਪਣਾ ਵੱਡੇ ਕੰਮ ਸੀਗੇ, ਜਿਵੇਂ ਪਰਸੋਨਲ ਤੋਂ ਫਾਈਲ ਹੋ ਗਈ, ਜੇ ਆਪਣੀਆਂ ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਨੂੰ ਮਨਜ਼ੂਰੀ ਹੋ ਗਈ, ਉਹ ਸਾਰਾ ਕੁਝ ਆਪਣਾ ਕੰਪਲੀਟ ਹੋ ਚੁੱਕਿਆ। ਤੇ ਜਿਹੜਾ ਆਪਣਾ ਆਉਣ ਵਾਲਾ ਹਫਤਾ, ਯਾਨੀ ਕਿ ਜਿਹੜਾ ਕੱਲ੍ਹ ਤੋਂ ਜਿਹੜਾ ਸਟਾਰਟ ਹੋ ਰਿਹਾ, ਇਸ ਹਫਤੇ ਦੇ ਵਿੱਚ ਆਪਾਂ ਬਹੁਤ ਕੁਝ ਲੈ ਸਕਦੇ ਹਾਂ ਜੇ ਤੁਹਾਡਾ ਇੱਥੇ ਇਕੱਠ ਹੋਇਆ। ਜੇ ਤੁਹਾਡਾ ਇੱਥੇ ਇਕੱਠ ਨਾ ਹੋਇਆ ਤਾਂ 4 ਸਾਲ ਪਹਿਲਾਂ ਵੀ ਹੋ ਗਏ ਤੇ ਅੱਗੇ ਵੀ ਟਾਈਮ ਲੰਘਦਾ ਜਾਊਗਾ। ਤੇ ਬਾਕੀ ਗੱਲ ਇੱਕ ਹੋਰ, ਜਿਹੜਾ ਆਪਾਂ ਨੂੰ ਇਸ 24 ਦਸੰਬਰ ਤੋਂ ਛੁੱਟੀਆਂ ਨੇ ਤੇ ਉਮੀਦ ਆ ਵੀ ਜਿਹੜੇ ਆਪਣੇ ਕੁਝ ਸਾਥੀ ਜਾਂ ਆਪਣੀਆਂ ਭੈਣਾਂ ਸਕੂਲਾਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਕੱਲ੍ਹ ਦੀ ਪਰਸੋਂ ਦੀ ਛੁੱਟੀ ਲੈ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨਗੇ, ਤਾਂ ਕਰਕੇ ਜਿਹੜਾ ਆਪਣਾ ਜਿਹੜੇ ਆਉਣ ਵਾਲਾ ਭਵਿੱਖ ਆ ਆਪਣਾ ਸੌਖਾ ਹੋ ਸਕੇ। ਤੇ ਵੱਧ ਤੋਂ ਵੱਧ ਪਹੁੰਚੋ ਬਈ, ਆਪਦੇ ਮਾਂ ਪਿਓ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਜ਼ਰੂਰ ਲੈ ਕੇ ਆਓ। ਤੇ ਇੱਕ ਠੰਡ ਦਾ ਮੌਸਮ ਜ਼ਿਆਦਾ ਹੋ ਚੁੱਕਿਆ ਹੈਗਾ ਤੇ ਆਪਦੇ ਜਿਹੜੇ ਕੱਪੜੇ ਲੀੜੇ ਆ ਉਹ ਵਧੀਆ ਲੈ ਕੇ ਆਇਓ, ਮੋਟੇ ਲੈ ਕੇ ਆਇਓ। ਤੇ ਅਗਲੀ ਗੱਲ ਆਪਣੇ ਸੁਰਿੰਦਰ ਬੋਰ ਜੀ।
ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਲਗਭਗ ਸਾਰੀ ਗੱਲ ਅਸ਼ੋਕ ਬਾਵਾ ਜੀ ਔਰ ਸਾਥੀ ਅਜੀਤ ਜੀ ਦੁਆਰਾ ਤੁਹਾਨੂੰ ਦੱਸ ਦਿੱਤੀ ਗਈ ਹੈ। ਤੋ ਮੈਂ ਹੁਣ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਬਈ ਦੇਖੋ, ਸਰਕਾਰ ਨੇ ਆਪਾਂ ਨੂੰ ਲਗਭਗ 3.75 ਸਾਲ ਹੋ ਗਏ ਨੇ ਸੜਕਾਂ ਤੇ ਰੁਲਾ ਰੱਖਿਆ ਹੈ।
ਸਰਕਾਰ ਨੂੰ ਆਪਾਂ ਇਹ ਇੱਕ ਬੇਨਤੀ ਕਰਦੇ ਆ ਕਿ ਸਾਡੇ ਜਿਹੜਾ ਹੁਣ ਸਬਰ ਦਾ ਬੰਨ੍ਹ ਹੈ, ਉਹ ਟੁੱਟ ਚੁੱਕਾ ਹੈ। ਅਸੀਂ ਜਿਹੜੇ ਬਹੁਤ ਜ਼ਿਆਦਾ ਜਿਹੜੇ ਇਸ ਸਰਕਾਰ ਦੇ ਦੁਆਰਾ ਮੈਂਟਲੀ ਹਰਾਸਮੈਂਟ ਕੀਤੇ ਜਾ ਰਹੇ ਹਾਂ, ਤੋ ਸਰਕਾਰ ਨੂੰ ਇਹ ਬੇਨਤੀ ਆ ਕਿ ਸਾਨੂੰ ਹੋਰ ਨਾ ਖਰਾਬ ਕੀਤਾ ਜਾਵੇ, ਸਾਨੂੰ ਆਪਣੇ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਪਰ ਨਾਲੋਂ ਨਾਲ ਸਰਕਾਰ ਨੂੰ ਸਾਡੀ ਇੱਕ ਚੇਤਾਵਨੀ ਵੀ ਹੈ ਕਿ ਧਰਨੇ ਲਾਉਣਾ ਜਾਂ ਕੋਈ ਪ੍ਰੋਟੈਸਟ ਕਰਨਾ ਜਾਂ ਇੱਥੇ ਗੇਟ ਦੇ ਸਾਹਮਣੇ ਬੈਠਣਾ, ਇਹ ਸਾਡਾ ਸ਼ੌਂਕ ਨਹੀਂ ਹੈ। ਇਹ ਮੌਜੂਦਾ ਸਰਕਾਰ ਨੇ ਸਾਨੂੰ ਇਹਨਾਂ ਕੰਮਾਂ ਦੇ ਲਈ ਮਜਬੂਰ ਕਰ ਰੱਖਿਆ ਹੈ, ਤਾਂ ਅਸੀਂ ਇਹ ਸਟੈਪ ਚੱਕਦੇ ਹਾਂ। ਇਸ ਲਈ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਟੈਸਟ ਤਿੱਖਾ ਕੀਤਾ ਜਾਏਗਾ, ਤਾਂ ਉਹ ਤਿੱਖਾ ਸਾਡੇ ਵੱਲੋਂ ਨਹੀਂ ਕੀਤਾ ਜਾਏਗਾ। ਉਹ ਪੰਜਾਬ ਸਰਕਾਰ ਨੇ ਜੇਕਰ ਸਾਡੇ ਹੁਣ ਵੀ ਮਸਲਿਆਂ ਉੱਤੇ ਗੌਰ ਨਾ ਕੀਤੀ, ਤਾਂ ਉਸ ਤੋਂ ਸਤਾਏ ਹੋਏ ਜਿਹੜਾ ਇਹ ਪ੍ਰੋਟੈਸਟ ਨੂੰ ਤਿੱਖਾ ਕੀਤਾ ਜਾਏਗਾ। ਪ੍ਰੋਟੈਸਟ ਨੂੰ ਤਿੱਖਾ ਕਰਨ ਦੀ ਸਿੱਧੀ ਸਿੱਧੀ ਜਿਹੜੀ ਜ਼ਿੰਮੇਵਾਰੀ ਹੈ, ਉਹ ਵੀ ਪੰਜਾਬ ਸਰਕਾਰ ਦੀ ਹੈ। ਔਰ ਉਸ ਤਿੱਖੇ ਸੰਘਰਸ਼ ਦੇ ਵਿੱਚ ਜੇਕਰ ਕਿਸੇ ਸਾਥੀ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ, ਉਸ ਦੀ ਜਿਹੜੀ ਸਿੱਧੀ ਸਿੱਧੀ ਹੈ, ਉਹ ਪੰਜਾਬ ਸਰਕਾਰ ਜਿਹੜੀ ਹੈ, ਉਹ ਜ਼ਿੰਮੇਵਾਰ। ਬਾਕੀ ਗੱਲ ਮੈਂ ਉਹਨਾਂ ਸਾਥੀਆਂ ਲਈ ਕਰਦਾ ਹਾਂ। ਕੱਲ੍ਹ ਵੀ ਲਾਈਵ ਦੇ ਵਿੱਚ ਅਪੀਲ ਕੀਤਾ ਗਿਆ ਸੀ ਕਿ ਸਾਰੇ ਸਾਥੀਆਂ ਨੇ ਆਪਣੇ ਹੱਕਾਂ ਦੇ ਲਈ ਇੱਥੇ ਪਹੁੰਚਣਾ ਹੈ ਅਤੇ ਸਾਥੀ ਪਹੁੰਚੇ ਵੀ ਨੇ। ਜਿਹੜੇ ਸਾਥੀ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈਗੇ ਆ। ਦੇਖੋ, ਮੈਂ ਆਪਣੇ ਸਾਥੀ ਨੂੰ ਕਹੂੰਗਾ, ਦੇਖੋ, ਇੱਕ ਛੋਟਾ ਜਿਹਾ ਬੱਚਾ ਉਹਨਾਂ ਨੂੰ ਦਿਖਾਏ, ਜਿਹੜਾ ਕਿ ਜਿਹੜੇ ਸਾਥੀ ਘਰੇ ਬੈਠੇ ਨੇ, ਉਹਨਾਂ ਦੇ ਹੱਕਾਂ ਦੇ ਲਈ ਇੱਥੇ ਆ ਕੇ ਬੈਠਾ ਇੰਨੀ ਠੰਡ ਦੇ ਵਿੱਚ। ਇਸ ਬੱਚੇ ਨੂੰ ਦੇਖ ਕੇ ਘੱਟੋ ਘੱਟ ਤੁਸੀਂ ਸ਼ਰਮ ਕਰੋ ਕਿ ਤੁਹਾਡੇ ਹੱਕਾਂ ਦੇ ਲਈ ਕਿੰਨਾ ਛੋਟਾ ਬੱਚਾ ਇੱਥੇ ਇੰਨੀ ਠੰਡ ਦੇ ਵਿੱਚ ਇਸ ਟਾਈਮ ਬੈਠਾ ਹੈ। ਤੋ ਸਾਥੀਓ, ਸਾਰਾ ਕੰਮ ਲਗਭਗ ਆਪਣਾ ਮੁਕੰਮਲ ਆ। ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਇਸ ਲਈ ਇਸ ਗੱਲ ਨੂੰ ਮੈਂ ਵਾਰੀ-ਵਾਰੀ ਰਿਪੀਟ ਨਹੀਂ ਕਰਾਂਗਾ। ਹੁਣ ਵਾਰੀ ਆਪਣੀ ਜਿਹੜੀ ਹੈ ਸਕੂਲਾਂ ਦੇ ਵਿੱਚ ਜਾਣ ਦੀ ਹੈ। ਜਿਹੜੇ ਸਾਥੀ ਘਰਾਂ ਦੇ ਵਿੱਚੋਂ ਤੁਰੇ ਹੋਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲ੍ਹ ਸੁਬਹ 9 ਵਜੇ ਇੱਥੇ ਤੱਕ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਜਿਹੜੇ ਸਾਥੀਆਂ ਨੇ ਹਜੇ ਤੱਕ ਵੀ ਤੁਰਨ ਦਾ ਮਨ ਨਹੀਂ ਬਣਾਇਆ, ਉਹ ਸਾਥੀ ਵੀ ਜਿਹੜੇ ਨੇ ਆਪਣਾ ਤਿਆਰੀ ਕਰਨ।
ਆਪਣੇ ਬੈਗ ਚੁੱਕਣ ਅਤੇ ਸਿੱਧਾ ਸਿੱਧਾ ਇੱਥੇ ਆਪਣੇ ਜਿਹੜੇ ਹੈ ਮੋਰਚੇ ਦੇ ਉੱਤੇ ਪਹੁੰਚਣ, ਤਾਂ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਇਹ ਸਕੂਲਾਂ ਦੇ ਵਿੱਚ ਆਪਾਂ ਪਹੁੰਚ ਸਕੀਏ। ਬਾਕੀ ਦੀ ਗੱਲ ਜਿਹੜੀ ਹੈ, ਭੈਣ ਜੀ ਨਾਲ ਮੈਂ ਬੇਨਤੀ ਕਰਾਂਗਾ ਕਿ ਉਹ ਜਿਹੜੇ ਘਰ ਬੈਠੀਆਂ ਭੈਣਾਂ ਨੇ, ਉਹਨਾਂ ਨੂੰ ਬੇਨਤੀ ਕਰਨਗੇ ਕਿ ਵੱਧ ਤੋਂ ਵੱਧ ਭੈਣਾਂ ਜਿਹੜੀਆਂ ਹੈ ਉਹ ਸਹਿਯੋਗ ਕਰਨ, ਤਾਂ ਕਿ ਆਪਾਂ ਆਪਣੇ ਮੁਕਾਮ ਤੇ ਜਲਦੀ ਤੋਂ ਜਲਦੀ ਪਹੁੰਚ ਸਕੀਏ।
ਕਰਮਜੀਤ।
ਸਾਥੀ, ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ, ਜਿਹੜੇ ਕਿ ਸਾਥੀ ਨੇ ਪਹਿਲਾਂ ਹੀ ਦੱਸਿਆ। ਦੇਖੋ, ਜਿਹੜੀ ਸਰਕਾਰ ਹੈ ਇਹ ਹਮੇਸ਼ਾ ਬੈਰੀਕੇਡ ਲਾਉਂਦੀ ਰਹਿੰਦੀ ਹੈ। ਤੁਸੀਂ ਇਹ ਨਾ ਸਮਝਣਾ ਕਿ ਫਾਈਲ ਜੇ ਪਾਸ ਹੋ ਗਈ ਹੈ ਤਾਂ ਜੁਆਇਨਿੰਗ ਲੈਟਰ ਤੁਹਾਡੇ ਘਰਾਂ ਦੇ ਵਿੱਚ ਆ ਜਾਣਗੇ। ਉਹ ਨਹੀਂ ਆਣੇ, ਉਹ ਤੁਹਾਨੂੰ ਇੱਥੇ ਆਉਣਾ ਹੀ ਪੈਣਾ ਏ। ਆਉਣ ਤੋਂ ਬਾਅਦ ਤੁਹਾਡੇ ਜਿਹੜੇ ਹੈ ਜੁਆਇਨਿੰਗ ਲੈਟਰ ਤੁਹਾਨੂੰ ਮਿਲਣੇ ਨੇ। ਬਾਕੀ ਦੀ ਮੈਂ ਭੈਣ ਅੱਗੇ ਬੇਨਤੀ ਕਰਦਾ ਕਿ ਉਹ ਸਾਰਿਆਂ ਨੂੰ ਬੇਨਤੀ ਕਰਨਗੇ, ਆਪਣੇ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਧੰਨਵਾਦ ਸਾਥੀ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਉੱਚੀ, ਉੱਚੀ, ਉੱਚੀ।
ਮੈਂ ਘਰ ਬੈਠੇ ਸਾਥੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਧਰਨੇ ਤੇ ਪਹੁੰਚੋ ਜਲਦੀ ਤੋਂ ਜਲਦੀ, ਤੇ ਕਿਉਂਕਿ ਕੱਲ੍ਹ ਨੂੰ ਆਪਣੀ ਮੀਟਿੰਗ ਹੈ, ਇਸ ਲਈ ਤੁਸੀਂ ਸਾਰੇ ਆਇਓ।
ਬਾਵੇ ਕਰ ਬੋਲ ਥੋੜਾ।
ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਅੱਗੇ ਦੱਸ ਦਿੱਤਾ ਸੀ ਵੀ ਕੱਲ ਅੱਜ ਦੇ ਇਕੱਠ ਦੇ ਨਾਲ ਕੱਲ ਦੀਆਂ ਆਪਾਂ ਨੂੰ ਦੋ ਮੀਟਿੰਗਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ ਨੇ। ਉਹ ਮੀਟਿੰਗਾਂ ਜਿਹੜੀਆਂ ਅਸੀਂ ਕੱਲ ਕਰਾਂਗੇ। ਜੇਕਰ ਉਹਦੇ ਵਿੱਚੋਂ ਕੋਈ ਆਊਟਪੁੱਟ ਨਿਕਲ ਕੇ ਨਹੀਂ ਆਈ, ਜੇਕਰ ਉਹਦੇ ਵਿੱਚੋਂ ਕੋਈ ਆਊਟਪੁੱਟ ਨਿਕਲ ਕੇ ਨਾ ਆਈ, ਤਾਂ ਜਿਹੜਾ ਮੰਗਲਵਾਰ ਹੈ ਉਹਦੇ ਵਾਸਤੇ ਜਿਹੜਾ ਗੁਪਤ ਐਕਸ਼ਨ ਵਾਸਤੇ ਰੱਖਿਆ ਗਿਆ ਹੈ। ਉਹ ਤੁਹਾਨੂੰ ਦੱਸਿਆ, ਗੁਪਤ ਐਕਸ਼ਨ ਕਿਤੇ ਵੀ ਹੋ ਸਕਦਾ ਹੈ, ਸੰਗਰੂਰ ਵਿਖੇ ਵੀ ਹੋ ਸਕਦਾ ਹੈ, ਉਹ ਗੁਪਤ ਐਕਸ਼ਨ ਜਿਹੜਾ ਗੰਭੀਰਪੁਰ ਵੀ ਹੋ ਸਕਦਾ ਹੈ, ਉਹ ਗੁਪਤ ਐਕਸ਼ਨ ਜਿਹੜਾ ਉਹ ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ ਹੋ ਸਕਦਾ ਹੈ। ਤੇ ਜਿਹੜੇ ਸਾਥੀ ਹਾਲੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਵਾਰ ਪਹਿਲਾਂ ਵੀ ਤੁਹਾਡੇ ਅੱਗੇ ਬੇਨਤੀਆਂ ਕੀਤੀਆਂ ਸੀ ਵੀ ਹੁਣ ਤੁਹਾਡੇ ਕੋਲ ਸਮਾਂ ਹੈ, ਰਹਿੰਦੇ ਸਮੇਂ ਨੂੰ ਸੰਭਾਲ ਲਓ। ਸਮੇਂ ਬੀਤਣ ਤੋਂ ਬਾਅਦ ਜਦੋਂ ਸੱਪ ਲੰਘ ਜੇ ਤਾਂ ਉਹਦੀ ਲੀਕ ਫਿੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਸਮਾਂ ਜੋ ਹੋਵੇ ਉਸੇ ਤਰ੍ਹਾਂ ਜੋ ਸਮਾਂ ਲੰਘ ਗਿਆ ਉਹ ਸਮੇਂ ਨੂੰ ਜਿਹੜਾ ਹੈ, ਜਦੋਂ ਸਮਾਂ ਲੰਘ ਗਿਆ ਤੇ ਉਸ ਸਮੇਂ ਨੂੰ ਦੁਬਾਰਾ ਵਾਪਸ ਨਹੀਂ ਆਉਣਾ, ਤੇ ਬਾਅਦ ਚ ਸਮੇਂ ਲੰਘਣ ਤੋਂ ਬਾਅਦ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਆਓ ਸਾਰੇ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਆਓ ਸਾਥ ਦਿਓ ਤਾਂ ਜੋ ਭਰਤੀ ਦੇ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ ਤੇ ਆਪਾਂ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਦੇ ਵਿੱਚ ਜਾ ਸਕੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।